ਜਦੋਂ ਇੱਕ ਜਗ੍ਹਾ ਇੱਕ ਝੰਡੇ ਥੱਲੇ ਆ ਹੀ ਗਈ, ਅਸੀਂ ਸਾਰੇ ਅੱਜ ਇਕੱਠੇ। ਇਹ ਤੁਹਾਨੂੰ ਗਲਤਫਹਿਮੀ ਸੀ, ਸਾਨੂੰ ਜਦੋਂ ਵੀ ਕ੍ਰਾਈਸਿਸ ਪਾਰਟੀ ਤੇ ਆਂਦਾ, ਕਾਂਗਰਸ ਮੋਢੇ ਨਾਲ ਮੋਢਾ ਲਾ ਕੇ, ਕਦਮ ਨਾਲ ਕਦਮ ਲਾ ਕੇ ਚੱਲੇਗੀ। ਤੋ ਸਾਰੇ ਅਸੀਂ ਇਕੱਠੇ ਲੜਾਂਗੇ। ਕਾਂਗਰਸ ਵੇਖੋ, ਅੱਜ ਪੰਜਾਬ ਦੇ ਵਿੱਚ ਕਾਂਗਰਸ ਦੀ ਲੋੜ, ਇੱਕ ਸੈਕੂਲਰ ਤੇ ਨੈਸ਼ਨਲਿਸਟ ਜਮਾਤ ਦੀ ਲੋੜ। ਅਸੀਂ ਹਰ ਚੀਜ਼ ਆਪਣਾ ਤਿਆਗ ਕੇ, ਮੈਨੂੰ ਯਾਦ ਹੈ ਇੱਕ ਟਾਈਮ ਸੀ ਜਦੋਂ ਮੈਂ ਸਾਢੇ ਤਿੰਨ ਸਾਲ ਫਸਲ ਵੀ ਮੈਂ ਬੋਈ ਸੀ, ਪਾਣੀ ਵੀ ਮੈਂ ਲਾਇਆ ਸੀ, ਖਾਦ ਵੀ ਮੈਂ ਪਾਈ ਸੀ, ਗੋਡੀ ਵੀ ਮੈਂ ਦਿੱਤੀ ਸੀ ਤੇ ਕਪਤਾਨ ਸਾਹਿਬ ਨੂੰ ਮੇਰੀ ਜਗ੍ਹਾ ਤੇ ਲੈ ਆਂਦਾ ਸੀ। ਤੇ ਬਠਿੰਡੇ ਬਹੁਤ ਵੱਡੇ ਇਕੱਠ 'ਚ ਇਹ ਸਾਰੇ ਸਾਥੀ ਮੇਰੇ, ਚੰਨੀ ਜੀ ਵੀ ਇਸ ਗੱਲ ਦਾ ਸਬੂਤ ਦੇਣਗੇ, ਜਦੋਂ ਮੈਨੂੰ ਕਿਹਾ ਗਿਆ ਸੀ ਕਿ ਝੰਡਾ ਕੈਪਟਨ ਸਾਹਿਬ ਦੇ ਹੱਥ 'ਚ ਫੜਾਓ, ਆਊਟਗੋਇੰਗ ਪ੍ਰਧਾਨ ਜਿਹੜਾ ਇਨਕਮਿੰਗ ਪ੍ਰੈਜ਼ੀਡੈਂਟ ਨੂੰ ਝੰਡਾ ਦੇਵੇਗਾ, ਤੇ ਮੈਂ ਉੱਥੇ ਇਹ ਗੱਲ ਕਹੀ ਸੀ ਕਿ ਇਸ ਕਿਸਮ ਦੀ ਸੌ ਪ੍ਰਧਾਨਗੀ ਅਸੀਂ ਮੈਂ ਆਪਣੇ ਸਿਰ ਤੋਂ ਵਾਰ ਕੇ ਆਪਣੀ ਪਾਰਟੀ ਦੀ ਬਿਹਤਰੀ ਵਾਸਤੇ ਸੁੱਟ ਸਕਦਾ। ਤੇ ਸਤਾਰਾਂ 'ਚ ਅਸੀਂ ਆ ਗਏ ਸੀ। ਅਸੀਂ ਸਾਰੇ ਇਕੱਠੇ ਚੱਲਾਂਗੇ।
ਨਹੀਂ, ਹੁਣ ਜਿੱਦਾਂ ਜ਼ਿਲ੍ਹਾ ਪ੍ਰਧਾਨਾਂ ਦੀ ਐਕਸਰਸਾਈਜ਼ ਜਿਹੜੀ ਕੀਤੀ ਪਾਰਟੀ ਨੇ, ਉਹਦੇ ਵਿੱਚੋਂ ਤਾਂ ਕੁਝ ਪੁਰਾਣੇ ਜ਼ਿਲ੍ਹਾ ਪ੍ਰਧਾਨ ਲੱਗ ਗਏ, ਲਿਸਟਾਂ ਜਿਹੜੀਆਂ ਤੁਹਾਡੀ ਲੀਡਰ ਲਿਸਟਾਂ ਗਈਆਂ ਉਹੀ ਚੱਲੀਆਂ।
ਵੇਖੋ, ਮੇਰੀ ਮੇਰੀ ਬੇਨਤੀ ਵੇਖੋ, ਬੇਨਤੀ ਇਸ ਤਰ੍ਹਾਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਮਾਂਡ ਆਨਸਰ ਕਰ ਸਕਦੀ, ਅਸੀਂ ਤੇ ਇੱਕ ਆਪਣੇ ਵੱਲੋਂ ਫੈਸਲਾ ਕਰ ਸਕਦੇ ਹਾਂ।
ਪ੍ਰਧਾਨ।
ਅਸੀਂ ਆ ਦੋ ਭਰਾ ਬੈਠੇ ਆ, ਬਾਕੀ ਸਵੇਰੇ ਵੀ ਹੋ ਕੇ ਗਏ ਨੇ, ਬਹੁਤ ਸਾਰੇ ਇੱਥੇ ਵੀ ਬੈਠੇ ਨੇ। ਅਸੀਂ ਸਾਰੇ ਇੱਕ ਹੋ ਕੇ ਲੜਾਂਗੇ। ਪੰਜਾਬ ਦੀ ਬਿਹਤਰੀ ਵਾਸਤੇ ਅਸੀਂ ਵੱਡੀ ਤੋਂ ਵੱਡੀ ਪਹਿਲੇ ਵੀ ਕੁਰਬਾਨੀ ਦਿੱਤੀ, ਹੁਣ ਵੀ ਦੇਣ ਨੂੰ ਤਿਆਰ।
Congress stands a very fair chance. ਜਿਵੇਂ ਅੱਜ ਅਸੀਂ ਸਾਰੇ ਇਕੱਠੇ ਆ, ਇਸ ਤਰ੍ਹਾਂ ਇਕੱਠੇ ਬੈਠ ਕੇ ਜਿਹੜੇ ਪੰਜਾਬ ਦੇ ਲੋਕਾਂ ਦੇ ਇਸ਼ੂਜ਼ ਆ, ਗੱਲ ਇਕੱਠੇ ਬਹਿਣ ਦੀ ਵੀ ਨਹੀਂ ਗੀ, ਗੱਲ ਹੈ ਕਿ ਤੁਸੀਂ ਮੁੱਦੇ ਕੀ ਚੁੱਕ ਚੁੱਕ ਰਹੇ ਹੋ। ਕੀ ਪੰਜਾਬ ਦੇ ਵਿੱਚ ਜਿਹੜੇ ਵੱਡੇ ਮੁੱਦੇ, ਜਿਵੇਂ ਡੀਆਈਜੀ ਭੁੱਲਰ ਦੀ ਭ੍ਰਿਸ਼ਟਾਚਾਰ ਦਾ ਮਸਲਾ ਆਇਆ ਸੀਗਾ, ਉਹ ਸਾਨੂੰ ਬਹੁਤ ਤਕੜੇ ਹੋ ਕੇ ਚੁੱਕਣ ਦੀ ਲੋੜ ਆ, ਹਲੇ ਵੀ ਸਮਾਂ ਵਾ ਔਰ ਕੱਟੜ ਇਮਾਨਦਾਰੀ ਦਾ ਇਹਨਾਂ ਦਾ ਪੂਰਾ ਪਰਦਾ ਫਾਸ਼ ਕਰ ਸਕਦੇ ਕਿ ਤੁਹਾਡੇ ਪੱਲੇ ਕੀ ਆ। ਤੁਹਾਡੇ ਨੱਕ ਦੇ ਥੱਲਿਓਂ ਐਡੇ ਵੱਡੇ ਆਈਪੀਐਸ ਆਫਸਰ ਨੂੰ, ਜਿਹਦੇ ਕੋਲ ਸਾਢੇ ਸੱਤ ਕਰੋੜ ਕੈਸ਼, ਢਾਈ ਕਿਲੋ ਸੋਨਾ, ਦੁਬਈ 'ਚ ਪ੍ਰਾਪਰਟੀਆਂ, ਕੈਨੇਡਾ 'ਚ ਪ੍ਰਾਪਰਟੀ, ਲੁਧਿਆਣੇ ਪੰਜਾਹ ਦੁਕਾਨਾਂ, ਤੁਹਾਨੂੰ ਪਤਾ ਨਹੀਂ ਲੱਗਿਆ? That means ਤੁਹਾਡੀ ਵਿਜੀਲੈਂਸ ਬਿਊਰੋ, ਚੌਕਸੀ ਵਿਭਾਗ ਜ਼ੀਰੋ ਆ। ਇਹ ਸਾਨੂੰ ਹਿੱਟ ਕਰਦੇ ਆ। ਅਸੀਂ ਤਰਨਤਾਰਨ ਦੀ ਇਲੈਕਸ਼ਨ ਵਿੱਚ ਵੱਡੇ ਬੋਰਡ ਲਾਉਂਦੇ ਕਿ ਦੱਸੋ ਇਹ ਤੁਹਾਡਾ ਕਿੱਥੇ ਗਈ ਕੱਟੜ ਇਮਾਨਦਾਰੀ ਦਾ। ਲਾਈਕਵਾਈਜ਼ ਜਿਹੜਾ ਭਗਵੰਤ ਮਾਨ ਦੀ ਵੀਡੀਓ ਵੀ ਆਈ ਸੀ, ਮਾਫ ਕਰਨਾ, ਪੰਜਾਬ ਦੀ ਆਪੋਜੀਸ਼ਨ ਨੇ ਪੁੱਛਿਆ ਨਹੀਂ ਉਹਨੂੰ ਚੰਗੀ ਤਰ੍ਹਾਂ ਨਾਲ, ਇੱਕ ਤਰਫਾ ਹੀ ਕਹਿ ਦਿੱਤਾ artificial intelligence. How can you say that? ਜਦ ਤੱਕ ਤੁਸੀਂ ਉਸ ਵੀਡੀਓ ਦੀ ਤਸਦੀਕ ਨਹੀਂ ਕਰਾਉਂਦੇ ਫੋਰੈਂਸਿਕ ਲੈਬ ਤੋਂ, ਜਿਵੇਂ ਮੈਂ ਕਟਾਰੂ ਚੱਕ ਦੀ ਦਿੱਤੀ ਸੀ, ਗਵਰਨਰ ਨੇ ਚੰਡੀਗੜ੍ਹ ਦੀ ਲੈਬ ਤੋਂ ਉਹਨੂੰ ਵੈਰੀਫਾਈ ਕਰਾਇਆ, that is a proper system. ਹਾਂ, ਵੈਰੀਫਿਕੇਸ਼ਨ ਤੋਂ ਬਾਅਦ ਕਹਿੰਦੇ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਤਾਂ ਅਸੀਂ ਮੰਨਦੇ, ਉਸ ਵੀਡੀਓ ਨੂੰ ਵੀ ਅਸੀਂ ਐਵੇਂ ਹੀ ਅਣਦੇਖਾ ਕਰਤਾ। ਔਰ ਮੈਂ ਸਮਝਦਾ ਕਿ ਭਗਵੰਤ ਮਾਨ ਦੀ ਜਿਹੜੀ ਛਵੀ ਆ, ਜੋ ਉਹਦਾ ਕਿਰਦਾਰ ਆ, ਉਹ ਸਾਰਾ ਕੁਝ ਜਿਹੜਾ ਵਾ ਉਸ ਨਾਲ ਢੁੱਕਦਾ ਮੇਲ ਖਾਂਦਾ ਸੀ। ਉਹਦਾ ਹਲੇ ਵੀ ਲੋਕਾਂ ਦੇ ਮਨ 'ਚ ਤੌਖਲਾ ਵਾ, ਗੱਲ ਕਲੀਅਰ ਨਹੀਂ ਹੋਈ। ਇੱਕ ਸੌ ਚੁਤਾਲੀ ਗੱਡੀਆਂ ਟੋਯੋਟਾ ਹਾਈਲੈਕਸ ਦੀਆਂ ਸ਼ਰੇਆਮ ਐਸਐਸ ਫੋਰਸ ਨੂੰ ਜਿਹੜੀਆਂ ਦਿੱਤੀਆਂ, ਉਹ ਡੀਜੀਪੀ ਦੇ ਨਾਮ ਤੇ ਬਿਲਿੰਗ ਆ। ਭਗਵੰਤ ਮਾਨ ਹੋਮ ਮਿਨਿਸਟਰ ਆ ਔਰ ਉਹਦੇ 'ਚ ਤੁਸੀਂ ਮੈਂ ਲੈਣ ਜਾਂਦੇ ਤਾਂ ਸਾਨੂੰ ਦਸ ਤੋਂ ਪੰਦਰਾਂ ਰੁਪਏ, ਦਸ ਤੋਂ ਪੰਦਰਾਂ ਲੱਖ ਰੁਪਏ ਉਹਦੇ 'ਚ ਕਮਿਸ਼ ਡਿਸਕਾਊਂਟ ਮਿਲਦਾ। ਗਵਰਨਮੈਂਟ ਨੇ ਸਾਰੇ ਪੈਸੇ ਪੂਰੇ ਵਾਪਸ ਦਿੱਤੇ ਟੋਯੋਟਾ ਕਿਰਲੋਸਕਰ ਨੂੰ, ਇੱਕ ਸੌ ਚੁਤਾਲੀ ਦਾ ਸੈਂਤੀ ਲੱਖ ਰੁਪਏ ਦੇ ਹਿਸਾਬ ਨਾਲ ਪੂਰੀ ਪੇਮੈਂਟ ਕੀਤੀ ਤੇ ਜਿਹੜਾ ਕਮਿਸ਼ਨ ਸੀ ਉਹ ਵਾਪਸ ਕਮਿਸ਼ਨ ਦੀ ਸ਼ਕਲ ਵਿੱਚ ਆਪਣੀਆਂ ਜੇਬਾਂ 'ਚ ਪਾ ਲਿਆ। That's a kickback scam. Now these are the issues that we have to strongly take up. ਅਗਰ ਅਸੀਂ ਮੁੱਦਿਆਂ ਦੀ ਆਧਾਰਿਤ ਲੜਾਈ ਲੜਾਂਗੇ, ਇਹਨਾਂ ਨੂੰ ਇਹਨਾਂ ਦਾ ਚਿਹਰੇ ਕਰਪਸ਼ਨ ਤੇ ਬੇਨਕਾਬ ਕਰਾਂਗੇ, ਸਿੱਖਾਂ ਤੇ ਹੋ ਰਹੇ ਜ਼ੁਲਮ ਤੇ ਬੇਨਕਾਬ ਕਰਾਂਗੇ, ਕਿਸਾਨਾਂ ਦੇ ਉੱਤੇ ਜੋ ਅਤਿਆਚਾਰ ਖਨੌਰੀ ਤੇ ਉੱਥੇ ਸ਼ੰਭੂ ਬਾਰਡਰ 'ਚ ਕੀਤਾ, ਤਾਂ ਸੁਭਾਵਿਕ ਹੈ ਕਿ Congress stands a very very strong chance.
Congress ਇਕੱਠੀ ਆ ਔਰ ਜੇ ਇਕੱਠੇ ਰਹਾਂਗੇ ਤਾਂ ਹੀ ਆਵਾਂਗੇ, ਇਹ ਸਾਰਿਆਂ ਨੂੰ ਗਿਆਨ ਹੈ। ਠੀਕ ਹੈ, ਹਰ ਹਰੇਕ ਦੇ ਕਦੇ ਕਦੇ ਮਤਭੇਦ ਵੀ ਹੁੰਦੇ ਆ, ਜਿਵੇਂ ਵੱਟ ਪੁੱਟ ਜੇ ਪੈ ਜਾਂਦੇ ਪਰ ਇਸ ਤਰ੍ਹਾਂ ਸਿੱਧੇ ਹੋ ਜਾਂਦੇ ਆ। ਸੋ ਕੋਈ ਗੱਲ ਨਹੀਂ, ਸਾਰੀ ਕਾਂਗਰਸ ਇਕੱਠੀ ਆ। ਔਰ ਚੰਨੀ ਸਾਹਿਬ ਨੇ ਅੱਜ ਜਿਹੜਾ ਆਪਣੇ ਬੇਟੇ ਦੇ ਜਨਮ ਦਿਨ ਤੇ ਪਾਠ ਰਖਾ ਕੇ ਸਾਰਿਆਂ ਨੂੰ ਸੱਦਿਆ, ਮੈਂ ਸਮਝਦਾ ਇੱਕ ਅੱਛੇ ਲੀਡਰ ਦੀ ਨਿਸ਼ਾਨੀ ਆ ਕਿ ਉਹ ਸਾਰਿਆਂ ਨੂੰ ਆਪਣੇ ਆਪਣੇ ਸਥਾਨ ਹਰੇਕ ਨੂੰ ਦੇਵੇ।
ਕਿੱਦਾਂ ਦਾ ਸੰਕੇਤ?
ਵਿਦਇਨ ਪਾਰਟੀ ਬੜੇ ਗਰੁੱਪਸ ਹੁੰਦੇ ਆ, ਲੇਕਿਨ ਸਾਰਿਆਂ ਦੀ ਐਡਜਸਟਮੈਂਟ ਹੋਣੀ ਚਾਹੀਦੀ ਆ, ਸਾਰਿਆਂ ਨਾਲ ਲੀਡਰ ਨੂੰ ਮੁਹੱਬਤ ਕਰਨੀ ਚਾਹੀਦੀ ਆ। ਇਹ ਤੇ ਇਹ ਚੰਨੀ ਸਾਹਿਬ ਉਹ ਲੀਡਰ ਹੈ ਜਿਹੜਾ ਸਾਰਿਆਂ ਨਾਲ ਮੁਹੱਬਤ ਕਰਦਾ।
ਨਹੀਂ ਸਰ, ਅੱਜ ਤੱਕ ਇਕੱਠੇ ਹੋ ਗਏ, ਸਤਾਈ ਤੱਕ ਇਕੱਠੇ ਰਹਿਣਗੇ?
ਸਤਾਈ 'ਚ ਕਿੰਨੇ ਜਿੱਦਾਂ ਜਿੱਦਾਂ ਸਤਾਈ ਲਾਗੇ ਆਈ ਜਾਣੀ ਹੈ ਨਾ, ਗਲੂ ਵਧੀ ਜਾਣੀ ਆ, ਕਿਉਂਕਿ ਇਕੱਠੇ ਹੋਵਾਂਗੇ ਤਾਂ ਹੀ ਲੋਕ ਸਾਨੂੰ ਲਿਆਉਣਗੇ। ਤੇ ਜੇ ਪੰਜਾਬ ਦਾ ਸੁਧਾਰਨਾ ਕੁਛ ਤੇ ਕਾਂਗਰਸ ਪਾਰਟੀ ਨੂੰ ਇਕੱਠੇ ਹੋ ਕੇ ਪੰਜਾਬ 'ਚ ਰਾਜ ਕਰਨਾ ਚਾਹੀਦਾ, ਲੋਕ ਚਾਹੁੰਦੇ ਆ।
ਰਾਣਾ ਜੀ ਇਹ ਕਹਿੰਦੇ,
ਜੇ ਬੀਜੇਪੀ ਤੇ ਅਕਾਲੀ ਦਲ ਇਕੱਠਾ ਹੋ ਗਿਆ ਜੀ ਫਿਰ?
ਦੇਖੋ ਜੀ, ਫਿਰ ਤਾਂ ਫਿਰ ਛਿੱਤਰੋ ਛਿੱਤਰੀ ਹੋਣ ਦੀ ਇਹਨਾਂ ਨੂੰ ਲੋੜ ਕੀ ਸੀ? ਇਹ ਇਹ ਕੰਮ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ ਜਿਹੜਾ ਪਿਛਲੇ ਚਾਰ ਪੰਜ ਸਾਲ ਇਹਨਾਂ ਨੂੰ ਲੋਕਾਂ ਨੂੰ ਦਿਖਾਇਆ। ਬੀਜੇਪੀ ਨੇ ਅਲੱਗਾ ਆਪਣਾ, ਅਕਾਲੀ ਦਲ ਨੇ ਅਲੱਗਾ। ਅਸੀਂ ਤਾਂ ਇੱਕ ਪਾਰਟੀ ਆ, ਉਹ ਸਾਡੇ ਡਿਫਰੈਂਸ ਆਫ ਓਪੀਨੀਅਨ ਹੋ ਸਕਦਾ, ਉਹਨਾਂ ਦਾ difference of opinion more than the party ਆ, ਮੋਰ ਦੈਨ ਆਈਡੀਓਲੋਜੀ ਆ। ਸਾਡੀ ਆਈਡੀਓਲੋਜੀ ਤਾਂ ਇੱਕ ਹੈ ਨਾ, ਤੇ ਮਾੜਾ ਮੋਟਾ ਜਿਹੜਾ ਹੁੰਦਾ ਵੀ ਆ ਸੌਰਟ ਆਊਟ ਹੋ ਜਾਂਦਾ ਸਮੇਂ ਨਾਲ।
ਉਹ ਸਟੇਟ ਪ੍ਰੈਜ਼ੀਡੈਂਟ ਚੇਂਜ ਕਰ ਰਹੇ ਹੋ?
ਲੇਕਿਨ ਕਹਿੰਦੇ ਜੀ,
ਸਟੇਟ ਪ੍ਰੈਜ਼ੀਡੈਂਟ ਚੇਂਜ ਹੋ।
ਮੇਰੇ ਹੱਥ 'ਚ ਨਹੀਂ।
ਕਹਿੰਦੇ ਲੇਕਿਨ ਰਾਣਾ ਜੀ ਇਹ ਕਹਿੰਦੇ ਅਹੁਦਿਆਂ ਦੀ ਲੜਾਈ ਰਹਿੰਦੀ ਹੈ ਕਾਂਗਰਸ ਦੇ ਵਿੱਚ, ਜਦੋਂ ਅਹੁਦਿਆਂ ਦੀ ਗੱਲ ਆ ਜਾਂਦੀ ਹੈ ਨਾ ਤਾਂ ਹੀ ਕਹਿੰਦੇ ਖਾਨਾ ਜੰਗੀ ਸ਼ੁਰੂ ਹੋ ਜਾਂਦੀ ਹੈ।
ਇਹ ਵੀ ਗੱਲ ਗਲਤ ਹੈ।
ਹੂੰ
ਅਹੁਦਿਆਂ ਦੀ ਲਾਲਚ ਨਹੀਂ ਹੁੰਦੀ, ਲੇਕਿਨ ਆਪਣੀ ਤਰੱਕੀ ਤਾਂ ਹਰ ਬੰਦਾ ਚਾਹੁੰਦਾ ਹੈ।
ਰਾਣਾ ਜੀ, ਇਕਜੁੱਟਤਾ ਨਜ਼ਰ ਆਈ ਹੈ।
ਲੇਕਿਨ ਹਾਂ, ਜੇ ਇਕਜੁੱਟਤਾ ਨਜ਼ਰ ਆਈ ਆ, ਜਦੋਂ ਬ੍ਰਾਹਮਣਾਂ ਨੇ ਕਹਿ ਦਿੱਤਾ ਸਮਝ ਲਓ ਠੀਕ ਹੀ ਹੈ।
ਨਹੀਂ ਰਾਣਾ ਜੀ, ਤੁਸੀਂ ਗੱਲ ਪੂਰੀ ਕਰ ਰਹੇ ਸੀ ਕਿ ਅਹੁਦਿਆਂ ਦੀ ਲੜਾਈ ਨਹੀਂ ਹੁੰਦੀ, ਕਿਸ ਤਰ੍ਹਾਂ ਦੀ ਫਿਰ ਕਿਉਂ ਇਕੱਠੇ?
ਲੜਾਈ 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 ਕਦੋਂ ਹੈ? ਜਦੋਂ ਯੁੱਧ ਹੁੰਦਾ ਅਸੀਂ ਫਿਰ ਇਕੱਠੇ ਹੋਈਦਾ। ਤੁਸੀਂ ਐਮਪੀ ਇਲੈਕਸ਼ਨਾਂ 'ਚ ਨਹੀਂ ਵੇਖਿਆ, ਅਸੀਂ ਸੱਤ ਸੀਟਾਂ ਜਿੱਤੇ ਹਾਂ, ਐਵੇਂ ਜਿੱਤ ਗਏ, ਐਵੇਂ ਲੋਕਾਂ ਨੇ ਵੋਟਾਂ ਪਾਤੀਆਂ। ਇਹ ਨਹੀਂ ਗੱਲ। ਪੰਜਾਬ ਅੱਜ ਬਦਲਾਅ ਚਾਹੁੰਦਾ ਔਰ ਕਾਂਗਰਸ ਚਾਹੁੰਦਾ ਬਦਲਾਅ ਦੇ ਵਿੱਚ, ਹੋਰ ਕਿਸੇ ਪਾਰਟੀ ਦਾ ਕੋਈ ਨਾਮ ਨਹੀਂ ਹੈ।
ਮੁੱਖ ਮੰਤਰੀ ਦਾ ਚਿਹਰਾ ਅਨਾਉਂਸ ਕਰਕੇ ਕਾਂਗਰਸ ਚੋਣ ਮੈਦਾਨ ਚ ਉਤਰੂਗੀ?
ਇਹ ਤਾਂ ਰਾਹੁਲ ਗਾਂਧੀ ਜੀ ਨੂੰ ਸਵਾਲ ਪੁੱਛਿਓ ਜਦੋਂ ਕਿਤੇ ਮਿਲੇ। ਮੇਰੇ ਤਾਂ
ਅੱਜ ਕੋਈ ਸਿਆਸੀ ਚਰਚਾ ਹੋਈ ਹੈ ਰਾਣਾ ਜੀ?
ਸਿਆਸੀ ਚਰਚਾ ਕਹਿੰਦੇ ਸਾਰੇ ਸਿਆਸਤਦਾਨ ਖਾਣਾ ਖਾ ਕੇ ਜਾਣ।